ਪੰਜਾਬ ਦੇ ਵਿੱਚ ਬੀਤੇ ਸਾਲ ਆਏ ਹੜ੍ਹਾਂ ਤੋਂ ਬਾਅਦ ਹਾਲੇ ਵੀ ਇਹ ਸਵਾਲ ਬਰਕਰਾਰ ਹੈ ਕਿ ਆਖਰ ਉਹਨਾਂ ਹੜ੍ਹ ਪੀੜਤਾਂ ਦੀ ਹੁਣ ਤੱਕ ਕਿੰਨੀ ਕੁ ਸਾਰ ਲਈ ਗਈ ਹੈ।
ਜਿਹੜਾ ਮੁਆਵਜ਼ਾ ਹੈ ਕਿਸਾਨਾਂ ਨੂੰ ਅਜੇ ਤੱਕ ਨਹੀਂ ਮਿਲਿਆ। ਬਹੁਤ ਹੱਦ ਤੱਕ ਜਿਹੜਾ ਮੁਆਵਜ਼ਾ ਹਜੇ ਪੈਂਡਿੰਗ ਆ। ਜਿਹੜਾ ਇੱਕ ਆਨਲਾਈਨ ਦੇ ਸਿਸਟਮ ਰਾਹੀਂ ਉਲਝਾ ਕੇ ਸਾਡੇ ਕਿਸਾਨਾਂ ਨੂੰ ਅੱਜ 4 ਮਹੀਨੇ ਗੁਜ਼ਰ ਗਏ ਸੀ, ਜਿਹੜਾ ਮੁਆਵਜ਼ਾ ਨਹੀਂ ਪਿਆ। ਜਿੱਥੇ ਸਿਲਟ ਦੇ ਪੈਸੇ ਰਹਿ ਗਏ, ਜ਼ਮੀਨਾਂ ਦੇ ਰੁੜੀਆਂ ਦੇ ਪੈਸੇ ਰਹਿ ਗਏ, ਪਸ਼ੂਆਂ ਦੇ ਪੈਸੇ ਰਹਿ ਗਏ ਆ, ਸਾਡੇ ਮਕਾਨ ਰੁੜ ਗਏ, ਉਹਨਾਂ ਦੇ ਪੈਸੇ ਅਜੇ ਤੱਕ ਨਹੀਂ ਮਿਲੇ, ਬੋਰ ਖਰਾਬ ਹੋ ਗਏ, ਟਰਾਂਸਫਾਰਮ ਰੁੜ ਗਏ।
ਜਿਹੜਾ ਸਰਕਾਰ ਨੇ ਕਿਹਾ ਸੀ ਕਿ ਕਿਸਾਨ ਆਪਣੇ ਖੇਤਾਂ ਦੇ ਵਿੱਚੋਂ ਰੇਤਾ ਚੁੱਕ ਸਕਦੇ ਨੇ ਆਪਣੀ ਮਰਜ਼ੀ ਨਾਲ, ਉਹਨੂੰ ਅੱਗੇ ਵੇਚ ਵੀ ਸਕਦੇ ਆ।
ਨਹੀਂ, ਕਿਸਾਨਾਂ ਨੂੰ ਕੋਈ ਫਾਇਦਾ ਨਹੀਂ ਹੋਇਆ ਉਹਦਾ, ਕਿਉਂਕਿ ਉਹ ਵੱਡੇ ਪੱਧਰ 'ਤੇ ਵੱਡੇ ਜਿਹੜੇ ਮਗਰਮੱਛ ਉਹਨਾਂ ਲੁੱਟ ਕੀਤੀ ਗਈ ਆ। ਸਾਰੇ ਜ਼ਿਲ੍ਹਿਆਂ 'ਚ ਇਹੀ ਆ ਰਿਹਾ, ਬਹੁਤ ਥੱਲੇ ਜਿਹੜਾ ਬੁਰਾ ਹਾਲਾਤ ਨੇ ਕਿਸਾਨਾਂ ਦੇ। ਇਹ ਕੋਈ ਦੇਖੋ ਜਿਹੜਾ ਸਾਨੂੰ ਮੁਆਵਜ਼ਾ ਦਿੱਤਾ ਜਾਂਦਾ ਕੋਈ ਸਾਡਾ ਅਹਿਸਾਨ ਨਹੀਂ, ਸਾਡਾ ਜੱਦੀ ਜ਼ਮੀਨਾਂ ਨੇ, ਮਲਕੀਅਤ ਜ਼ਮੀਨਾਂ ਨੇ, ਪੁਰਖਿਆਂ ਦੀਆਂ ਜ਼ਮੀਨਾਂ ਸਾਡੀਆਂ ਪਾਣੀ ਛੱਡ ਕੇ ਬਰਬਾਦ ਕੀਤੀਆਂ ਹੋਈਆਂ, ਕਿਉਂਕਿ 98% ਲੋਕਾਂ ਨੂੰ ਅਸੀਂ ਬਚਾਇਆ, ਉਹਦੀ ਸਜ਼ਾ ਦਿੱਤੀ ਗਈ ਸਾਨੂੰ।
ਸਤਿ ਸ਼੍ਰੀ ਅਕਾਲ ਜੀ, Mudda Punjab ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਕੁਲਵਿੰਦਰ ਸਿੰਘ ਤੇ ਪੰਜਾਬ ਦੇ ਵਿੱਚ ਬੀਤੇ ਸਾਲ ਆਏ ਹੜ੍ਹਾਂ ਤੋਂ ਬਾਅਦ ਹਾਲੇ ਵੀ ਇਹ ਸਵਾਲ ਬਰਕਰਾਰ ਹੈ ਕਿ ਆਖਰ ਉਹਨਾਂ ਹੜ੍ਹ ਪੀੜਤਾਂ ਦੀ ਹੁਣ ਤੱਕ ਕਿੰਨੀ ਕੁ ਸਾਰ ਲਈ ਗਈ ਹੈ। ਇਸੇ ਵਿਚਾਲੇ ਸਾਡੇ ਨਾਲ ਕੁਝ ਕਿਸਾਨ ਆਗੂ ਪਹੁੰਚੇ ਹੋਏ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਅੱਜ ਸਰਕਾਰ ਦੇ ਨਾਲ ਉਹਨਾਂ ਨੇ ਗੱਲਬਾਤ ਵੀ ਕੀਤੀ ਹੈ, ਕਿਉਂਕਿ ਹਰੀਕੇ ਪੱਤਣ ਵਾਲੀ ਸਾਈਡ ਉਹਨਾਂ ਦੇ ਵੱਲੋਂ ਲਗਾਤਾਰ 1 ਜਨਵਰੀ ਤੋਂ ਸੰਘਰਸ਼ ਇਸ ਮਸਲੇ ਨੂੰ ਲੈ ਕੇ ਕੀਤਾ ਜਾ ਰਿਹਾ ਹੈ। ਗੱਲਬਾਤ ਕਰਾਂਗੇ, ਸਾਡੇ ਨਾਲ ਜਸਵੀਰ ਸਿੰਘ ਜੀ ਮੌਜੂਦ ਨੇ, ਜੋ ਕਿ ਹੜ੍ਹ ਪੀੜਤਾਂ ਦੇ ਲਈ ਜੋ ਜਥੇਬੰਦੀ ਬਣਾਈ ਗਈ ਹੈ ਉਸ ਦੇ ਪ੍ਰਧਾਨ ਵੀ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਜਸਵੀਰ ਜੀ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ, ਬਹੁਤ ਬਹੁਤ ਤੁਹਾਡਾ।
ਸਭ ਤੋਂ ਪਹਿਲਾਂ ਮੈਨੂੰ ਇਹ ਦੱਸੋ ਕਿ ਹੜ੍ਹਾਂ ਨੂੰ ਲੈ ਕੇ, ਹੜ੍ਹਾਂ ਤੋਂ ਬਾਅਦ ਜਿਹੜੀ ਸਥਿਤੀ ਸੀ, ਅਸੀਂ ਵੇਖਿਆ ਕਿ ਵੱਡੇ ਪੱਧਰ ਤੇ ਪੰਜਾਬ 'ਚ ਨੁਕਸਾਨ ਹੋਇਆ ਹੈ। ਹੁਣ ਤੱਕ ਕੀ ਕੁਝ ਹਾਲਾਤ ਨੇ, ਕਿੰਨੀ ਕੁ ਉਹਨਾਂ ਲੋਕਾਂ ਦੀ ਸਾਰ ਲਈ ਗਈ ਹੈ? ਆਪਣੀ ਜਥੇਬੰਦੀ ਬਾਰੇ ਵੀ ਦੱਸਿਓ, ਤੁਸੀਂ ਕਿਹੜੇ ਕਿਹੜੇ ਜ਼ਿਲ੍ਹਿਆਂ ਨੂੰ ਕਵਰ ਕਰ ਰਹੇ ਹੋ?
ਜੀ, ਸਾਡੀ ਜਥੇਬੰਦੀ ਜਿਹੜੀ ਹੜ੍ਹ ਪੀੜਤ ਆ, ਇਹ ਤਕਰੀਬਨ ਸਾਰੇ ਜ਼ਿਲ੍ਹਿਆਂ ਜਿੱਥੇ ਹੜ੍ਹ ਆ ਰਹੇ ਨੇ ਉੱਥੇ ਅਸੀਂ ਸਾਰੀ ਕਵਰ ਕੀਤੇ ਹੋਏ ਨੇ, ਸਾਰੇ ਜ਼ਿਲ੍ਹੇ ਸਾਡੇ ਨਾਲ ਮੌਜੂਦ ਨੇ। ਔਰ ਜਿਹੜੀ ਤੁਸੀਂ ਨੁਕਸਾਨ ਦੀ ਗੱਲ ਕੀਤੀ, ਨੁਕਸਾਨ ਬਹੁਤ ਵੱਡੇ ਪੱਧਰ 'ਤੇ ਹੋਇਆ ਸਾਡਾ, ਜਿਹਦੀ ਭਰਪਾਈ ਨਹੀਂ ਹੋ ਸਕੀ, ਜਿਹਦੇ ਕਾਰਨ ਅਸੀਂ 1 ਜਨਵਰੀ ਤੋਂ ਦੇਖੋ ਹਰੀਕੇ ਹੈਡ ਜਿਹੜਾ ਵਰਕਸ ਆ ਉੱਥੇ 100 ਫੁੱਟ ਦੀ ਉਚਾਈ 'ਤੇ ਸਾਡੇ ਕਿਸਾਨ ਲੰਮੇ ਸਮੇਂ ਤੋਂ ਜਿਹੜਾ ਮੋਰਚਾ ਲਾ ਕੇ ਬੈਠੇ ਹੋਏ ਨੇ। ਔਰ ਅੱਜ ਜਿਹੜੇ ਅਸੀਂ ਪਹੁੰਚੇ ਸੀਗੇ ਇੱਥੇ, ਮੀਟਿੰਗ ਸਾਡੀ ਸਰਕਾਰ ਦੇ ਚੀਫ ਸੈਕਟਰੀ ਹੈਗੇ ਨੇ ਅਨੁਰਾਗ ਵਰਮਾ ਜੀ, ਰੈਵਨਿਊ ਡਿਪਾਰਟਮੈਂਟ ਦੇ, ਔਰ ਸਕੱਤਰ ਸਾਹਿਬ ਮਨੀਸ਼ ਸਿੱਧੂ ਸਾਹਿਬ ਜੀ, ਉਹਨਾਂ ਨਾਲ ਮੀਟਿੰਗ ਹੋਈ ਆ ਜੀ ਇਸੇ ਮਸਲੇ 'ਤੇ ਵੀ ਸਾਡੇ ਜਿਹੜੇ ਕਿਸਾਨਾਂ ਦੇ ਮੁਆਵਜ਼ੇ ਆ ਦਿੱਤੇ ਨਹੀਂ ਜਾ ਰਹੇ। ਕਈਆਂ ਕਿਸਾਨਾਂ ਦੇ ਜਿਹੜੇ ਮੁਆਵਜ਼ੇ ਸੀ ਪਟਵਾਰੀਆਂ ਵੱਲੋਂ ਅਣਗਹਿਲੀ ਕਾਰਨ ਜੋ ਰਿਕਾਰਡ ਦੇ ਵਿੱਚ ਵਿਸ਼ੇਸ਼ ਗਿਰਦੌਰੀ ਦੇ ਵਿੱਚ ਨਹੀਂ ਲਿਆਂਦੇ ਗਏ, ਔਰ ਸਾਡੀਆਂ ਕੱਚੀਆਂ ਜ਼ਮੀਨਾਂ ਦੇ ਮਸਲੇ ਨੇ, ਕੱਚੀਆਂ ਜ਼ਮੀਨਾਂ ਦਾ ਮੁਆਵਜ਼ਾ ਨਹੀਂ ਦਿੱਤਾ ਗਿਆ। ਇਹਨਾਂ ਸਾਰੀਆਂ ਜਿਹੜੀਆਂ ਮੁੱਖ ਮੰਗਾਂ ਸੀ ਸਾਡੀਆਂ, ਜਿਵੇਂ ਸਾਡਾ ਪੱਕੇ ਤੌਰ ਤੇ ਹੱਲ ਕਰਨਾ, ਇਹ ਸਾਰਿਆਂ ਤੇ ਖੁੱਲ੍ਹ ਕੇ ਵਿਚਾਰ ਕੀਤੀ ਗਈ ਆ।
ਇੱਕ ਵਾਰੀ ਮੈਨੂੰ ਪੂਰੀ ਤੁਸੀਂ ਜਾਣਕਾਰੀ, ਮੈਂ ਤੁਹਾਡੇ ਕੋਲ ਇਹ ਚਾਹੁੰਦਾ, ਜਿਹੜੇ ਜਿਹੜੇ ਜ਼ਿਲ੍ਹਿਆਂ ਦੀ ਤੁਹਾਡੇ ਕੋਲ ਡਿਟੇਲ ਹੈ, ਕਿੰਨਾ ਕੁ ਨੁਕਸਾਨ ਹੋਇਆ ਸੀ ਹੁਣ ਤੱਕ? ਜਿਵੇਂ ਕਿ ਸਰਕਾਰ ਵਾਲੀ ਸਾਈਡ ਤੋਂ ਦਾਅਵਾ ਹੁੰਦਾ ਰਿਹਾ ਕਿ ਅਸੀਂ ਲਗਾਤਾਰ ਮੁਆਵਜ਼ਾ ਦੇ ਰਹੇ ਹਾਂ, 20,000 ਪ੍ਰਤੀ ਏਕੜ ਮੁਆਵਜ਼ਾ, ਜਿੰਨੇ ਕੁ ਕਿਸਾਨਾਂ ਨੂੰ ਮੁਆਵਜ਼ਾ ਮਿਲਿਆ ਜਾਂ ਨਹੀਂ ਮਿਲਿਆ, ਜੇ ਮਿਲਿਆ ਤਾਂ ਕਿੰਨਾ ਕੁ ਮਿਲਿਆ ਹੈ, ਤੇ ਹੁਣ ਤੁਹਾਡੀਆਂ ਮੁੱਖ ਤੌਰ ਦੇ ਉੱਤੇ ਮੰਗਾਂ ਕੀ ਸੀ ਜਿਹੜੀਆਂ ਤੁਸੀਂ ਮੀਟਿੰਗ ਦੇ ਵਿੱਚ ਚੁੱਕੀਆਂ?
ਸਾਡਾ ਜੀ ਮੁੱਖ ਤੌਰ ਤੇ ਇਹ ਹੈ ਜੀ, ਸਾਡਾ ਜਿਹੜਾ ਮੁਆਵਜ਼ਾ ਹੈ ਕਿਸਾਨਾਂ ਨੂੰ ਅਜੇ ਤੱਕ ਨਹੀਂ ਮਿਲਿਆ। ਬਹੁਤ ਹੱਦ ਤੱਕ ਜਿਹੜਾ ਮੁਆਵਜ਼ਾ ਹਜੇ ਪੈਂਡਿੰਗ ਆ, ਜਿਹੜਾ ਇੱਕ ਆਨਲਾਈਨ ਦੇ ਸਿਸਟਮ ਰਾਹੀਂ ਉਲਝਾ ਕੇ ਸਾਡੇ ਕਿਸਾਨਾਂ ਨੂੰ ਅੱਜ 4 ਮਹੀਨੇ ਗੁਜ਼ਰ ਗਏ ਸੀ, ਜਿਹੜਾ ਮੁਆਵਜ਼ਾ ਨਹੀਂ ਪਿਆ। ਇਹਦੇ ਮੁੱਖ ਮੰਗ ਸਾਡੀ ਇਹ ਆ ਵੀ ਸਾਡਾ ਮੁਆਵਜ਼ਾ ਤੁਰੰਤ ਜਾਰੀ ਕੀਤਾ ਜਾਵੇ, ਸਾਡੀਆਂ ਕੱਚੀਆਂ ਜ਼ਮੀਨਾਂ ਦਾ ਤੁਰੰਤ ਮੁਆਵਜ਼ਾ ਜਾਰੀ ਕੀਤਾ ਜਾਵੇ ਔਰ ਸਾਡਾ ਜੇ ਮੁਆਵਜ਼ਾ ਦੇਣਾ ਸਾਨੂੰ ਚੈੱਕ ਰਾਹੀਂ ਦਿੱਤਾ ਜਾਵੇ ਔਰ ਜਲਦੀ ਜਿਹੜਾ ਪ੍ਰੋਸੀਜਰ ਹੈ, ਜਿਹੜਾ ਚੈੱਕ ਰਾਹੀਂ ਬਹੁਤ ਜਲਦੀ ਆ। ਪਹਿਲੀਆਂ ਸਰਕਾਰਾਂ ਚੈੱਕ ਰਾਹੀਂ ਦਿੰਦੀਆਂ ਸੀ, ਕੋਈ 5-7 ਦਿਨ ਲੱਗਦੇ ਸੀ, ਕਿਸਾਨਾਂ ਨੂੰ ਮੁਆਵਜ਼ਾ ਮਿਲ ਜਾਂਦਾ ਸੀ। ਅੱਜ ਦੇਖੋ ਤੁਸੀਂ, ਅੱਜ ਕਿੰਨਾ ਟਾਈਮ ਗੁਜ਼ਰ ਚੁੱਕਾ ਹੈ, ਅਸੀਂ ਅੱਜ ਵੀ ਮੁਆਵਜ਼ੇ ਤੋਂ ਵਾਂਝੇ ਤੁਰੇ ਫਿਰਦੇ ਹਾਂ।
ਤੁਸੀਂ ਇਹ ਦੱਸੋ ਦਿੱਕਤ ਕੀ ਆ ਰਹੀ ਹੈ ਮੁੱਖ ਤੌਰ ਤੇ ਮੁਆਵਜ਼ੇ ਦੇ ਵਿੱਚ? ਗਿਰਦਾਵਰੀਆਂ ਨਹੀਂ ਹੋ ਰਹੀਆਂ, ਜੇ ਹੋ ਰਹੀਆਂ ਤਾਂ ਸਾਰਿਆਂ ਨੂੰ ਕਵਰ ਨਹੀਂ ਕੀਤਾ ਜਾ ਰਿਹਾ, ਜਾਂ ਉਹਦੇ ਵਿੱਚ ਨਿਯਮ ਕਾਇਦੇ ਇਸ ਤਰੀਕੇ ਦੇ ਨੇ ਕਿ ਤੁਸੀਂ ਸਾਰੇ ਕਵਰ ਨਹੀਂ ਹੋ ਰਹੇ?
ਬਿਲਕੁਲ ਜੀ, ਇਹ ਗਿਰਦਾਵਰੀਆਂ ਜਿਹੜੀਆਂ ਹੋਈਆਂ ਉਹਨਾਂ 'ਚ ਇਹਨਾਂ ਪੂਰੇ ਤਰੀਕੇ ਨਾਲ ਕਵਰ ਨਹੀਂ ਕੀਤੇ, ਕਿਉਂ ਜਿੱਥੇ ਸਿਲਟ ਪਈ ਸੀ ਮੌਕੇ 'ਤੇ ਇਹ ਪਟਵਾਰੀ ਸਾਹਿਬਾਨ, ਥੱਲੇ ਜਿਹੜੇ ਅਫਸਰ ਸਾਹਿਬਾਨ, ਉਹਨਾਂ ਦੀ ਜ਼ਿੰਮੇਵਾਰੀ ਬਣਦੀ ਸੀ ਜਿਹੜਾ ਸਾਡਾ ਨੁਕਸਾਨ ਹੋਇਆ ਉਹਦੀ ਵਿਸ਼ੇਸ਼ ਗਿਰਦਾਵਰੀ ਦਾ ਮਤਲਬ ਹੁੰਦਾ ਵੀ ਜੋ ਵੀ ਕਿਸੇ ਦਾ ਨੁਕਸਾਨ ਹੈ ਉਹ ਲਿਖਿਆ ਜਾਣਾ, ਪਰ ਲਿਖਿਆ ਨਹੀਂ ਗਿਆ। ਜਿੱਥੇ ਸਿਲਟ ਦੇ ਪੈਸੇ ਰਹਿ ਗਏ, ਜ਼ਮੀਨਾਂ ਦੇ ਰੁੜੀਆਂ ਦੇ ਪੈਸੇ ਰਹਿ ਗਏ, ਪਸ਼ੂਆਂ ਦੇ ਪੈਸੇ ਰਹਿ ਗਏ ਆ, ਸਾਡੇ ਮਕਾਨ ਰੁੜ ਗਏ, ਉਹਨਾਂ ਦੇ ਪੈਸੇ ਅਜੇ ਤੱਕ ਨਹੀਂ ਮਿਲੇ, ਬੋਰ ਖਰਾਬ ਹੋ ਗਏ, ਟਰਾਂਸਫਾਰਮ ਰੁੜ ਗਏ, ਹਜੇ ਉੱਦਾਂ ਹੀ ਸਾਡੇ ਸਾਰੇ ਟਰਾਂਸਫਾਰਮ ਬਿਜਲੀ ਬੋਰਡ ਵੱਲੋਂ ਉਵੇਂ ਹੀ ਆ, ਹਜੇ ਲਗਾਏ ਨਹੀਂ ਗਏ।
ਇਹ ਦੱਸੋ ਕਿ ਹੁਣ ਜਦੋਂ ਸਰਕਾਰ ਦੇ ਅਧਿਕਾਰੀ ਤੁਹਾਡੇ ਕੋਲ ਕੀ ਪਿੰਡਾਂ ਦੇ ਵਿੱਚ ਹੁਣ ਵੀ ਪਹੁੰਚ ਕਰ ਰਿਹਾ ਜਾਂ ਉਹ ਸਿਸਟਮ ਬੰਦ ਹੋ ਚੁੱਕਿਆ ਹੈ, ਜਾਂ ਕਿਸਾਨਾਂ ਨੂੰ ਕਿਹਾ ਜਾ ਰਿਹਾ ਕਿ ਤੁਸੀਂ ਸਾਰੀ ਜਾਣਕਾਰੀ ਜਿਹੜੀ ਹੈ ਆਨਲਾਈਨ ਭੇਜੋ, ਜਾਂ ਕਿਸ ਤਰੀਕੇ ਜਾਣਕਾਰੀ ਇਕੱਤਰ ਹੋ ਵੀ ਰਹੀ ਹੈ ਜਾਂ ਨਹੀਂ ਹੋ ਰਹੀ ਇਸ?
ਬਿਲਕੁਲ ਜੀ, ਕੋਈ ਪਿੰਡਾਂ 'ਚ ਨਹੀਂ ਜਾ ਰਹੇ, ਸਿਰਫ ਇੱਕ ਬਹਾਨਾ ਔਨਲਾਈਨ ਦਾ ਸਿਸਟਮ ਦਾ ਲਾ ਕੇ ਇਹ ਇੱਕ ਅੰਕੜੇ ਦਿੱਤੇ ਜਾ ਰਹੇ ਵੀ ਅਸੀਂ ਖਰਾਬਾ ਵੰਡ ਦਿੱਤਾ, ਪਰ ਸਰਕਾਰੀ ਤੌਰ 'ਤੇ ਅੰਕੜੇ ਮੈਂ ਕਹਿੰਦਾ ਜਾਰੀ ਕਰੋ, ਦਿੱਤਾ ਕਿਹੜੇ ਕਿਸਾਨਾਂ ਨੂੰ ਆ? ਕਿਉਂਕਿ ਸਾਡਾ ਸਾਰੀ ਕੱਚੀ ਜ਼ਮੀਨ ਦੇ ਜਿਹੜੇ 5 ਲੱਖ ਏਕੜ ਜ਼ਮੀਨ ਖਰਾਬ ਹੋਈ, ਸਾਡੀ ਫਸਲ ਖਰਾਬ ਹੋਈ ਆ, ਉਹਦੇ ਵਿੱਚੋਂ 2 ਲੱਖ ਏਕੜ ਦਾ ਵੀ ਮੁਆਵਜ਼ਾ ਨਹੀਂ ਹਜੇ ਪੂਰਾ ਮਿਲਿਆ।
ਜੀ, ਇੱਕ ਸਮੇਂ ਇਹ ਦੱਸੋ ਕਿ ਪਿਛਲੇ ਸਮੇਂ 'ਚ ਅਸੀਂ ਇਹ ਵੇਖਿਆ ਕਿ ਜਿਹੜਾ ਮੁਆਵਜ਼ੇ ਨੂੰ ਲੈ ਕੇ ਕੇਂਦਰ ਤੇ ਪੰਜਾਬ ਸਰਕਾਰ 'ਚ ਕਾਫੀ ਰੇੜਕਾ ਚੱਲਦਾ ਰਿਹਾ। ਉਹ ਕਹਿੰਦੇ ਰਹੇ ਕਿ ਤਾਂ SDRF 'ਚ ਤੁਹਾਡਾ 12,000 ਕਰੋੜ ਰੁਪਇਆ, 1600 ਕਰੋੜ ਸੈਂਟਰ ਨੇ ਐਲਾਨਤਾ। ਪੰਜਾਬ BJP ਦੇ ਲੀਡਰ ਵੀ ਇਹ ਕਹਿੰਦੇ ਰਹੇ ਕਿ ਅਸੀਂ ਵੱਖਰੇ ਤੌਰ ਦੇ ਉੱਤੇ ਕਿਸਾਨਾਂ ਨੂੰ ਜਿਹੜੀ ਸਹੂਲਤ ਮਿਲੀ ਉਹਦੇ ਮੁਤਾਬਕ ਲੋਕਾਂ ਦੇ ਮਕਾਨ ਵੀ ਬਣਾਵਾਂਗੇ, ਹੋਰ ਜਿਹੜੀਆਂ ਸਹੂਲਤਾਂ ਨੇ ਉਹ ਸਾਰੀਆਂ ਦਿੱਤੀਆਂ ਜਾਣਗੀਆਂ। ਕਿਸੇ ਪੱਧਰ ਤੇ ਸੈਂਟਰ ਲੈਵਲ ਤੇ, ਸਟੇਟ ਲੈਵਲ ਦੇ ਉੱਤੇ ਇਹ ਜਿਹੜੇ ਦਾਅਵੇ ਹੋਏ ਸੀ, ਇਹਨਾਂ ਦੀ ਜ਼ਮੀਨੀ ਹਕੀਕਤ ਕੀ ਹੈ ਇਸ ਵੇਲੇ?
ਬਿਲਕੁਲ ਜੀ, ਵਾਅਦੇ ਵੱਡੇ ਵੱਡੇ ਕੀਤੇ ਸੀ ਪਰ ਪੂਰੇ ਨਹੀਂ ਉਤਰੇ ਗਏ। ਹੁਣ ਜੇ ਸੈਂਟਰ ਸਰਕਾਰ ਦੀ ਗੱਲ ਕਰੀਏ, ਕਿਹੜੇ ਇੱਕ ਵੀ ਕਿਸਾਨ ਦੇ ਖਾਤੇ ਵਿੱਚ ਕਿਹੜੇ ਦੇ ਪੈਸਾ ਪਾਇਆ? ਸਾਨੂੰ ਹੁਣ 16,000 ਕਰੋੜ ਰੁਪਈਆ ਜਾਰੀ ਕਰ ਦਿੱਤਾ ਗਿਆ, ਜਾਂ ਸਾਡੇ ਜਿਹੜਾ ਨੁਕਸਾਨ ਹੋਇਆ ਸਾਨੂੰ ਤਾਂ ਅੱਜ ਨਹੀਂ ਤੱਕ ਨਹੀਂ ਮਿਲਿਆ।
ਸਾਨੂੰ ਹੁਣ ਕੀ ਅਸੀਂ ਸਾਹਮਣੇ ਕਹੀਏ ਵੀ ਕਿੱਥੇ ਦਿੱਤੇ ਗਏ ਪੈਸੇ, ਸਾਹਮਣੇ ਲਿਆਉਣ ਕੋਈ ਕਿਸਾਨ।
ਸਾਰੇ ਜ਼ਿਲ੍ਹਿਆਂ ਦੇ ਵਿੱਚ ਇਹੀ ਹਾਲ ਹੈ?
ਬਿਲਕੁਲ ਸਾਰੇ ਜ਼ਿਲ੍ਹਿਆਂ 'ਚ ਇਹੀ ਹਾਲ ਹੈ, ਬਹੁਤ ਥੱਲੇ ਜਿਹੜਾ ਬੁਰਾ ਹਾਲਾਤ ਨੇ ਕਿਸਾਨਾਂ ਦੇ। ਇਹ ਕੋਈ ਦੇਖੋ, ਜਿਹੜਾ ਸਾਨੂੰ ਮੁਆਵਜ਼ਾ ਦਿੱਤਾ ਜਾਂਦਾ ਕੋਈ ਸਾਡਾ ਅਹਿਸਾਨ ਨਹੀਂ, ਸਾਡਾ ਜੱਦੀ ਜ਼ਮੀਨਾਂ ਨੇ, ਮਲਕੀਅਤ ਜ਼ਮੀਨਾਂ ਨੇ, ਪੁਰਖਿਆਂ ਦੀਆਂ ਜ਼ਮੀਨਾਂ ਸਾਡੀਆਂ ਪਾਣੀ ਛੱਡ ਕੇ ਬਰਬਾਦ ਕੀਤੀਆਂ ਹੋਈਆਂ, ਕਿਉਂਕਿ 98% ਲੋਕਾਂ ਨੂੰ ਅਸੀਂ ਬਚਾਇਆ, ਉਹਦੀ ਸਜ਼ਾ ਦਿੱਤੀ ਗਈ ਸਾਨੂੰ। 17 ਸਾਲਾਂ ਤੋਂ ਸਾਡੀਆਂ ਜ਼ਮੀਨਾਂ ਵਰਤ ਰਹੇ ਹੋ, ਸਾਨੂੰ ਦਿੱਤਾ ਕੀ ਜਾ ਰਿਹਾ? ਸਾਡੀ ਜ਼ਮੀਨ ਰੁੜ ਜਾਂਦੀ ਤਾਂ 19,000 ਰੁਪਈਆ ਦਿੱਤਾ ਜਾਂਦਾ। ਦੇਖੋ 19,000 ਰੁਪਈਆ ਰੇਟ ਹੈ ਪੰਜਾਬ ਦੇ ਵਿੱਚ ਜ਼ਮੀਨ ਦਾ। ਸਾਡੇ 50 ਲੱਖ ਰੁਪਏ ਦੇ ਕੀਮਤ ਹੋ ਗਈ ਕਿੱਲੇ ਦੀ, ਤੇ ਸਾਨੂੰ 19,000 ਦੇ ਕੇ ਸਾਰਿਆ ਜਾਂਦਾ। ਇਹ ਸਾਡੇ ਨਾਲ ਧੱਕਾ ਕੀਤਾ ਗਿਆ ਬਹੁਤ ਵੱਡਾ।
ਜਿਹੜੀ ਜਿਹੜੀ ਜ਼ਮੀਨ ਦਰਿਆਵਾਂ ਦੇ ਵਿੱਚ ਰੁੜੀ ਹੈ, ਉਹਦਾ ਕੋਈ ਅੰਕੜਾ ਆਇਆ ਤੁਹਾਡੇ ਕੋਲ ਹੁਣ ਤੱਕ ਵੀ ਕਿੰਨੀ ਕੁ ਜ਼ਮੀਨ ਹੈ ਜਿਹੜੀ ਇਸ ਵੇਲੇ ਖਤਮ ਹੀ ਹੋ ਚੁੱਕੀ?
ਕਰੀਬ 98,000 ਏਕੜ ਜਿਹੜੀ ਆ ਜ਼ਮੀਨ ਰੁੜ ਚੁੱਕੀ ਆ ਪੰਜਾਬ ਦੇ ਵਿੱਚ, ਜਿਹੜੀ ਬਰਬਾਦ ਹੋ ਗਈ ਆ।
ਇੱਕ ਇਹ ਦੱਸੋ ਕਿ ਜਿਹੜਾ ਸਰਕਾਰ ਨੇ ਕਿਹਾ ਸੀ ਕਿ ਕਿਸਾਨ ਆਪਣੇ ਖੇਤਾਂ ਦੇ ਵਿੱਚੋਂ ਰੇਤਾ ਚੁੱਕ ਸਕਦੇ ਨੇ ਆਪਣੀ ਮਰਜ਼ੀ ਨਾਲ, ਉਹਨੂੰ ਅੱਗੇ ਵੇਚ ਵੀ ਸਕਦੇ ਆ, ਉਹਦੇ ਨਾਲ ਕੋਈ ਫਾਇਦਾ ਹੋਇਆ ਕਿਸਾਨਾਂ ਨੂੰ? ਕਿਸਾਨਾਂ ਨੇ ਚੁੱਕਿਆ ਜਾਂ ਕਿਸੇ ਨੇ ਰੋਕਿਆ?
ਨਹੀਂ, ਕਿਸਾਨਾਂ ਨੂੰ ਕੋਈ ਫਾਇਦਾ ਨਹੀਂ ਹੋਇਆ ਉਹਦਾ, ਕਿਉਂਕਿ ਉਹ ਵੱਡੇ ਪੱਧਰ 'ਤੇ ਵੱਡੇ ਜਿਹੜੇ ਮਗਰਮੱਛ ਉਹਨਾਂ ਲੁੱਟ ਕੀਤੀ ਗਈ ਆ। ਚੋਣਵੇਂ ਕਿਸਾਨਾਂ ਨੇ ਜਿਹੜੇ ਵੱਡੇ ਸੀਗੇ ਉਹਨਾਂ ਆਪਣਾ ਜਿਹੜੀ ਮਾਈਨਿੰਗ ਕੀਤੀ ਆ ਔਰ ਮਸ਼ੀਨਰੀ ਦੇ ਜ਼ਰੀਏ, ਪਰ ਜਿਹੜੇ ਛੋਟੇ ਕਿਸਾਨ ਸੀ ਉਹਨਾਂ ਦਾ ਤਾਂ ਰਸਤਾ ਹੀ ਨਹੀਂ ਬਣਿਆ। ਉਹ ਅੱਜ ਤੱਕ ਉਹ ਦੇਖੋ ਨਾ ਤਾਂ ਉਹਨਾਂ ਕੋਲੇ ਕੋਈ ਇਹਨੂੰ ਰੇਤਾ ਕੱਢਣ ਦਾ ਹੈਗਾ ਸਾਧਨ ਹੈਗਾ ਮਾਈਨਿੰਗ ਕਰਨ ਦਾ, ਜਦੋਂ ਸਾਧਨ ਹੀ ਨਹੀਂ ਹੈਗੇ ਉਹ ਕਿੱਥੋਂ ਕਰਨਗੇ? ਸੋ ਮੇਰੀ ਤਾਂ ਬੇਨਤੀ ਆ ਵੀ ਚਾਹੇ ਤੇ ਇਹਨੂੰ ਪੱਕਾ ਇਹਦਾ ਮਸਲਾ ਹੱਲ ਕੀਤਾ ਜਾਵੇ, ਜਿੱਥੇ ਮਾਈਨਿੰਗ ਆ ਉਹ ਜ਼ਮੀਨ ਐਕਵਾਇਰ ਕਰਕੇ ਸਰਕਾਰ ਖੁਦ ਰੇਤ ਕੱਢ ਲਏ ਔਰ ਕਿਸਾਨਾਂ ਨੂੰ ਜਿਹੜਾ ਫੁੱਲ ਮੁਆਵਜ਼ਾ ਦਿੱਤਾ ਜਾਵੇ ਇਹਦਾ ਬਣਦੀ ਕੀਮਤ।
ਕਿ ਜਸਵੀਰ ਜੀ, ਇੱਕ ਗੱਲ ਇਹ ਹੋ ਰਹੀ ਸੀ ਕਿ ਹੁਣ ਕਾਫੀ ਰੇਤਾ ਭਰ ਗਿਆ ਜ਼ਮੀਨ ਦੇ ਉੱਤੇ, ਕਈ ਕਈ ਫੁੱਟ ਤੱਕ ਰੇਤਾ ਇਕੱਠਾ ਹੋ ਗਿਆ ਦਰਿਆਵਾਂ ਦਾ। ਹੁਣ ਉਹਨੂੰ ਜ਼ਮੀਨ ਨੂੰ ਪੱਧਰਾ ਕਰਨਾ, ਪੱਧਰੀ ਕਰਕੇ ਦੁਬਾਰੇ ਉਹਦੇ ਤੇ ਕੋਈ ਫਸਲ ਉਗਾਉਣੀ ਬੜਾ ਔਖਾ ਕੰਮ ਹੈ ਕਿਸਾਨਾਂ ਦੇ ਲਈ। ਹੁਣ ਇਹ ਦੱਸਿਓ ਕਿ ਇਸ ਵੇਲੇ ਉਹਨਾਂ ਕਿਸਾਨਾਂ ਦੇ ਕੋਲ ਕੀ ਆਪਸ਼ਨ ਬਚਦੀ ਹੈ, ਬਦਲ ਕੀ ਬਚਦਾ ਹੈ ਤੇ ਉਹ ਕਿਵੇਂ ਆਪਣਾ ਅੱਗੇ ਗੁਜ਼ਾਰਾ ਕਰ ਰਹੇ?
ਉਸ ਨੂੰ ਉਹਦੇ ਅੱਗੇ ਵੱਡੀ ਚੁਣੌਤੀ, ਉਹਦੇ ਬੱਚੇ ਪੜ੍ਹਦੇ ਨੇ, ਉਹਨਾਂ ਦੀਆਂ ਫੀਸਾਂ ਤਰਨ ਵਾਲੀਆਂ ਔਰ ਉਹਦੀ ਰੋਜੀ ਰੋਟੀ ਨਹੀਂ ਚੱਲ ਰਹੀ। ਉਹ ਮੁਸ਼ਕਲ ਦੇ ਵਿੱਚ ਉਹ ਆਤਮ ਹੱਤਿਆ ਕਰਨ ਲਈ ਮਜਬੂਰ ਹੋਇਆ ਬੈਠਾ।
ਤੇ ਤੁਹਾਡੀ ਜਿਹੜੀ ਸਰਕਾਰ ਨਾਲ ਅੱਜ ਗੱਲਬਾਤ ਹੋਈ ਹੈ, ਉਹਦੇ ਵਿੱਚ ਕੀ ਕੁਝ ਨਿਕਲਿਆ, ਕੀ ਭਰੋਸਾ ਤੁਹਾਨੂੰ ਮਿਲਿਆ?
ਸਾਨੂੰ ਜਿਹੜੀ ਮੀਟਿੰਗ ਤੇ ਚੰਗੇ ਮਾਹੌਲ ਦੇ ਵਿੱਚ ਹੋਈ ਆ ਔਰ ਭਰੋਸਾ ਵੀ ਦਿੱਤਾ ਗਿਆ 15 ਫਰਵਰੀ ਤੱਕ ਜਿਹੜੇ ਸਾਡੇ ਬਕਾਇਆ ਰਹਿੰਦਾ ਹੈ ਸਾਡੇ ਕਿਸਾਨਾਂ ਦਾ, ਜਿਨ੍ਹਾਂ ਦਾ ਮੁਆਵਜ਼ਾ ਵਿਸ਼ੇਸ਼ ਗਿਰਦੌਰੀ ਦੇ ਵਿੱਚ ਨਹੀਂ ਸੀ ਆਇਆ ਜਾਂ ਸਿਲਟ ਦੇ ਰਹਿ ਗਏ ਸੀ ਜਾਂ ਮਕਾਨਾਂ ਦੇ ਰਹਿ ਗਏ ਸੀ, ਪਸ਼ੂਆਂ ਦੇ ਰਹਿ ਗਏ ਸੀ, ਉਹ ਦੁਬਾਰਾ ਵੀ ਸਾਨੂੰ ਭਰੋਸਾ ਦਿੱਤਾ ਗਿਆ ਵੀ ਅਸੀਂ ਦੁਬਾਰਾ ਉਹਦੇ ਇਨਕੁਆਰੀ ਕਰਾ ਕੇ ਉਹਨਾਂ ਕਿਸਾਨਾਂ ਨੂੰ ਦਿੱਤਾ ਜਾਊਗਾ ਮੁਆਵਜ਼ਾ ਵੀ ਔਰ ਸਾਰੇ ਜਿੰਨੇ ਵੀ ਬਕਾਇਆ ਹੈ ਉਹ ਦਿੱਤਾ ਜਾਵੇਗਾ। ਸੋ ਕੱਚੀਆਂ ਜ਼ਮੀਨਾਂ ਦਾ ਵੀ ਭਰੋਸਾ ਦਿੱਤਾ ਵੀ ਅਸੀਂ ਕੋਈ ਨਾ ਕੋਈ ਹੱਲ ਇਹਦਾ ਕੱਢ ਕੇ 24 ਤਰੀਕ ਤੱਕ ਜਿਹੜਾ ਇਹਦਾ ਤੁਹਾਨੂੰ ਜਿਹੜਾ ਅੱਗੇ ਦੱਸਾਂਗੇ ਵੀ ਕੀ ਇਹਦਾ ਫੈਸਲਾ ਆਉਂਦਾ, ਪਰ ਭਰੋਸਾ ਤਾਂ ਦਿੱਤਾ ਹੀ ਗਿਆ ਜੀ। ਅਤੇ ਇੱਕ ਭਰੋਸਾ ਦਿੱਤਾ ਗਿਆ ਵੀ ਸਾਨੂੰ ਇਹਨਾਂ ਦੇ ਮੰਤਰੀ ਸਾਹਿਬ ਨਾਲ ਮੀਟਿੰਗ ਕਰਾਈ ਜਾਵੇ, ਚੀਮਾ ਸਾਹਿਬ ਨਾਲ ਮੀਟਿੰਗ ਤੁਹਾਡੀ ਕਰਾਈ ਜਾਵੇਗੀ 24 ਤਰੀਕ ਤੱਕ, ਤਾਂ ਜੋ ਜਿਹੜੇ ਸਾਡੇ ਪੱਕੇ ਤੌਰ 'ਤੇ ਹੱਲ ਕੀਤੇ ਜਾਣ। ਇਹਨਾਂ ਦਾ ਸਾਡਾ ਜਿਹੜਾ ਇੱਕ ਵਿਸ਼ੇਸ਼ ਕਮਿਸ਼ਨ ਬਿਠਾਇਆ ਜਾਵੇ। ਸਾਡੀ ਇਹ ਮੰਗ ਸੀ ਵੀ ਵਿਸ਼ੇਸ਼ ਕਮਿਸ਼ਨ ਬਿਠਾਇਆ ਜਾਵੇ, ਜਿਹਦੇ ਵਿੱਚ ਮੁੱਖ ਅਫਸਰ ਹੋਣ ਪੰਜਾਬ ਦੇ ਔਰ ਸਾਡੇ ਹੜ੍ਹ ਪੀੜਤ ਨੁਮਾਇੰਦੇ ਹੋਣ, ਜਿਹੜਾ ਇਸ ਮਸਲੇ 'ਤੇ ਗੰਭੀਰਤਾ ਨਾਲ ਵਿਚਾਰ ਕਰਦੇ ਹੋਏ ਇਹਨਾਂ ਕਿਸਾਨਾਂ ਦੀ ਜਿਹੜਾ ਬਣਦਾ ਹੱਕ ਉਹਨਾਂ ਨੂੰ ਦਿੱਤਾ ਜਾਵੇ।
ਇੱਕ ਇਹ ਦੱਸੋ ਕਿ ਅਸੀਂ ਹੜ੍ਹਾਂ ਦੇ ਟਾਈਮ ਤਾਂ ਦੇਖਿਆ ਬਹੁਤ ਸਾਰੇ ਲੀਡਰ ਵੀ ਆਏ, ਹਰੇਕ ਪਾਰਟੀ ਨਾਲ ਸੰਬੰਧਿਤ ਗੇੜੇ ਮਾਰਦੇ ਰਹੇ ਵੱਖ-ਵੱਖ ਪਿੰਡਾਂ ਦੇ। ਹੁਣ ਜਦੋਂ ਲੋੜ ਹੈ ਕਿਸਾਨਾਂ ਨੂੰ, ਹਾਲੇ ਵੀ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਵੱਡੇ ਪੱਧਰ ਤੇ ਮੁਆਵਜ਼ੇ ਨਹੀਂ ਮਿਲੇ, ਹੁਣ ਕਿਸੇ ਪਾਰਟੀ ਨਾਲ ਸੰਬੰਧਿਤ ਕੋਈ ਲੀਡਰ ਤੁਹਾਡੇ ਤੱਕ ਪਹੁੰਚ ਕਰ ਰਿਹਾ ਹੈ, ਭਾਵੇਂ ਵਿਰੋਧੀ ਧਿਰ ਦੇ ਆਗੂ ਨੇ ਜਾਂ ਸਰਕਾਰ ਦੇ ਨੇ?
ਨਹੀਂ, ਕੋਈ ਨਹੀਂ ਕਰ ਰਿਹਾ ਜੀ। ਸਾਨੂੰ ਅੱਜ ਮੋਰਚੇ 1 ਜਨਵਰੀ ਤੋਂ ਸ਼ੁਰੂਆਤ ਕੀਤੀ ਹਰੀਕੇ ਹੈਡ ਦੇ ਉੱਪਰ, ਪਰ ਕੋਈ ਵੀ ਸਿਵਾਏ ਉਹ ਵਾਰਸ ਪੰਜਾਬ ਦੇ ਜਿਹੜੇ ਉਹ ਜ਼ਰੂਰ ਇੱਕ ਵਾਰੀ ਆਏ ਸਾਡੀ, ਉਹਨਾਂ ਹਾ ਦਾ ਨਾਅਰਾ ਮਾਰਿਆ ਸਾਡੇ ਲਈ, ਪਰ ਹੋਰ ਕਿਸੇ ਵੀ ਪਾਰਟੀ ਨੇ ਹੜ੍ਹ ਪੀੜਤਾਂ ਦਾ ਹਾ ਦਾ ਨਾਅਰਾ ਨਹੀਂ ਮਾਰਿਆ।
ਤੁਹਾਨੂੰ ਕਾਰਨ ਕੀ ਲੱਗਦਾ ਇਹਦੇ ਪਿੱਛੇ ਵੀ ਕਿਉਂ ਨਹੀਂ ਆ ਰਹੇ ਹੁਣ? ਪਹਿਲਾਂ ਤਾਂ ਸਾਰੇ ਆ ਕੇ ਤਸਵੀਰਾਂ ਖਿਚਾਉਂਦੇ ਰਹੇ, ਫੋਟੋਆਂ ਬਣਾਉਂਦੇ ਰਹੇ ਉੱਤੇ ਆ ਕੇ, ਹੁਣ ਇਸ ਵੇਲੇ ਕਿਉਂ ਆਉਣ ਤੋਂ ਝਿਜਕ ਰਹੇ ਨੇ ਸਾਰੇ?
ਉਹ ਪਬਲਿਕ ਸਿਟੀ ਲੈਂਦੇ ਸੀ ਉਸ ਟਾਈਮ 'ਤੇ, ਆਪਣਾ ਫੋਟੋਆਂ ਖਿਚਾਉਂਦੇ ਸੀ। ਹੁਣ ਮਸਲਾ ਜਿਹੜਾ ਵੀ ਸੁਣਵਾਈ ਤਾਂ ਸਾਡੀ ਹੋਣੀ ਚਾਹੀਦੀ ਸੀ, ਪਰ ਕੀਤੀ ਨਹੀਂ।
ਇੱਕ ਮੈਨੂੰ ਇਹ ਦੱਸਿਓ ਕਿ ਤੁਸੀਂ ਕੋਈ ਹੁਣ ਅੰਕੜਾ ਵੀ ਦਿੱਤਾ ਹੈ ਸਰਕਾਰ ਨੂੰ, ਜੋ ਨੁਕਸਾਨ ਇਸ ਵੇਲੇ ਸਥਿਤੀ ਬਣੀ ਹੋਈ ਹੈ ਉਹਦਾ ਕੋਈ, ਜਾਂ ਤੁਸੀਂ ਕਿਹਾ ਕਿ ਸਰਕਾਰ ਦੇ ਕੋਲ ਸਭ ਕੁਝ ਹੈ ਪਹਿਲਾਂ ਤੋਂ, ਉਸੇ ਆਧਾਰ ਤੇ ਸਰਕਾਰ ਸਾਨੂੰ ਮੁਆਵਜ਼ਾ ਵਗੈਰਾ ਜਾਰੀ ਕਰੇ?
ਬਿਲਕੁਲ ਜੀ, ਸਾਰੇ ਹੀ ਅੰਕੜੇ ਸਰਕਾਰ ਕੋਲੇ ਹੈਗੇ ਨੇ, ਕਿਉਂ ਸਰਕਾਰ ਕੋਲੇ ਕੋਈ ਛਿਪੀ ਗੱਲ ਨਹੀਂ ਹੁੰਦੀ। ਸਾਰਾ ਉਹਨਾਂ ਦੇ ਅੰਕੜੇ ਪਟਵਾਰੀ ਸਾਰਾ ਕੁਝ ਦਿੰਦੇ, ਸਾਰੇ ਅੰਕੜੇ। ਅਸੀਂ ਉਹਦੇ ਆਧਾਰ 'ਤੇ ਅਸੀਂ ਆਪਦਾ ਮੁਆਵਜ਼ਾ ਮੰਗਦੇ ਹਾਂ।
ਤੇ ਹੁਣ ਇਹ ਦੱਸਿਓ ਕਿ ਹੁਣ ਇਸ ਤੋਂ ਬਾਅਦ ਜੇ ਮੰਨ ਲਓ ਜਿਵੇਂ ਤੁਸੀਂ ਜਿਹੜਾ ਸੰਘਰਸ਼ ਸ਼ੁਰੂ ਕੀਤਾ ਹੋਇਆ ਹੈ, ਤੁਹਾਡੀ ਅੱਜ ਮੀਟਿੰਗ ਵੀ ਹੋ ਗਈ, ਇਸ ਤੋਂ ਬਾਅਦ ਵੀ ਜੇ ਕੋਈ ਸਰਕਾਰ ਵਾਲੇ ਪਾਸਿਓਂ ਕੋਈ ਸਹਾਇਤਾ ਨਹੀਂ ਪਹੁੰਚਦੀ ਤਾਂ ਅੱਗੇ ਤੁਹਾਡੇ ਸੰਘਰਸ਼ ਦੀ ਕੀ ਰੂਪ ਰੇਖ ਰਹੇਗੀ?
ਬਿਲਕੁਲ ਜੀ, 24 ਤੋਂ ਬਹੁਤ ਵੱਡਾ ਸੰਘਰਸ਼ ਔਰ ਤਿੱਖਾ ਸੰਘਰਸ਼ ਕੀਤਾ ਜਾਵੇਗਾ। ਸਾਰੀਆਂ ਭਾਰਤੀ ਜਥੇਬੰਦੀਆਂ ਨੇ ਮੀਟਿੰਗ ਕਰਕੇ ਤਿੱਖਾ ਸੰਘਰਸ਼ ਕੀਤਾ ਜਾਵੇਗਾ।
ਤਾਂ ਤੁਸੀਂ ਸੁਣਿਆ ਕਿਸਾਨ ਜਿਹੜੇ ਪਹੁੰਚੇ ਹੋਏ ਨੇ ਹਰੀਕੇ ਦੇ ਉੱਤੇ, ਜੋ ਇਸ ਵੇਲੇ ਉਹਨਾਂ ਦਾ ਸੰਘਰਸ਼ ਵੀ ਲਗਾਤਾਰ ਜਾਰੀ ਹੈ। ਹੜ੍ਹਾਂ ਦੀ ਸਥਿਤੀ ਦੇ ਵਿੱਚ ਜਿਵੇਂ ਸਭ ਨੇ ਵੇਖਿਆ ਕਿ ਤਮਾਮ ਪਾਰਟੀਆਂ ਨਾਲ ਸੰਬੰਧਿਤ ਲੀਡਰ ਉੱਥੇ ਜਾਂਦੇ ਰਹੇ, ਲੋਕਾਂ ਨਾਲ ਗੱਲਬਾਤ ਕਰਦੇ ਰਹੇ, ਉਸ ਵੇਲੇ ਤਮਾਮ ਵੀਡੀਓ ਸਭ ਨੇ ਸਾਂਝੀਆਂ ਕੀਤੀਆਂ। ਪਰ ਇਸ ਵੇਲੇ ਮੌਜੂਦਾ ਸਥਿਤੀ ਇਹ ਹੈ ਕਿ ਕਿਸਾਨਾਂ ਨੂੰ ਹਾਲੇ ਤੱਕ ਵੱਡੇ ਪੱਧਰ ਦੇ ਉੱਤੇ ਕਿਸਾਨ ਜਿਹੜੇ ਨੇ ਉਹ ਮੁਆਵਜ਼ੇ ਦੀ ਉਡੀਕ ਕਰ ਰਹੇ ਨੇ, ਕਿਸਾਨਾਂ ਨੂੰ ਮੁਆਵਜ਼ਾ ਨਹੀਂ ਮਿਲਿਆ ਹੈ। ਇਸੇ ਕਰਕੇ ਮੀਟਿੰਗ ਵੀ ਹੋਈ ਹੈ, ਅੱਗੇ ਵਿੱਤ ਮੰਤਰੀ ਦੇ ਨਾਲ ਵੀ ਮੀਟਿੰਗ ਦਾ ਸਮਾਂ ਉਹਨਾਂ ਨੇ ਮੰਗਿਆ ਹੈ। ਪਰ ਸਭ ਤੋਂ ਸਵਾਲ ਅਹਿਮ ਇਹੀ ਹੈ ਕਿ ਪਿਛਲੇ ਸਮੇਂ 'ਚ ਅਸੀਂ ਵੇਖਿਆ ਕਿ ਕੇਂਦਰ ਤੇ ਪੰਜਾਬ ਸਰਕਾਰ ਦੇ ਵਿਚਾਲੇ ਕਾਫੀ ਟਕਰਾਅ ਵਾਲੀ ਸਥਿਤੀ ਜਿਹੜੀ ਆ ਉਹ ਬਣੀ ਰਹੀ ਕਿ ਤੁਹਾਡੇ ਕੋਲ ਫੰਡ ਪਏ ਨੇ, ਤੁਸੀਂ ਕਿਸਾਨਾਂ ਨੂੰ ਜਾਰੀ ਨਹੀਂ ਕਰਦੇ। ਸੂਬਾ ਸਰਕਾਰ ਨੇ ਕਿਹਾ ਕਿ ਕੋਈ ਫੰਡ ਨਹੀਂ ਹੈ, ਕੇਂਦਰ ਸਰਕਾਰ ਝੂਠ ਬੋਲ ਰਹੀ ਹੈ। ਪਰ ਅਸਲ ਹਕੀਕਤ ਜਿਹੜੀ ਜ਼ਮੀਨੀ ਪੱਧਰ ਦੇ ਉੱਤੇ ਇਹ ਬਣੀ ਹੋਈ ਹੈ ਕਿ ਹਾਲੇ ਤੱਕ ਕਿਸਾਨਾਂ ਦੇ ਕੋਲ ਮੁਆਵਜ਼ਾ ਨਹੀਂ ਗਿਆ। ਜੋ ਇਹ ਦਾਅਵਾ ਕੀਤਾ ਜਾ ਰਿਹਾ ਸੀ ਕਿ ਵੱਖ-ਵੱਖ ਸਕੀਮਾਂ ਦੇ ਤਹਿਤ ਉਹਨਾਂ ਦੇ ਘਰ ਬਣਵਾ ਦਿੱਤੇ ਜਾਣਗੇ, ਉਹਨਾਂ ਦਾ ਜੋ ਹੋਰ ਪਸ਼ੂਆਂ ਦਾ ਜੋ ਨੁਕਸਾਨ ਹੋਇਆ ਹੈ, ਹੋਰ ਜਿਹੜਾ ਨੁਕਸਾਨ ਹੋਇਆ ਉਹਦੀ ਭਰਪਾਈ ਕਰ ਦਿੱਤੀ ਜਾਏਗੀ, ਤਾਂ ਸਭ ਕੁਝ ਇਸ ਵੇਲੇ ਜਿਹੜਾ ਹੈ ਉਹ ਜ਼ਮੀਨੀ ਪੱਧਰ ਦੇ ਉੱਤੇ ਹਾਲਾਤ ਇਹ ਨੇ ਕਿ ਕੋਈ ਸੁਣਵਾਈ ਨਹੀਂ ਹੋ ਰਹੀ। ਇਸੇ ਕਰਕੇ ਕਿਸਾਨਾਂ ਨੂੰ ਅੱਜ ਆ ਕੇ ਸਰਕਾਰ ਨਾਲ ਮੁਲਾਕਾਤ ਕਰਕੇ ਆਪਣਾ ਦੁੱਖ ਸਰਕਾਰ ਨੂੰ ਸੁਣਾਉਣਾ ਪਿਆ ਹੈ। ਸਵਾਲ ਇਹ ਹੈ ਕਿ ਆਖਰ ਹੜ੍ਹ ਪੀੜਤ ਉਹਨਾਂ ਕਿਸਾਨਾਂ ਦੀ ਸਾਰ ਕਦੋਂ ਲਈ ਜਾਵੇਗੀ?